ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਬਠਿੰਡਾ ਦੇ ਵੀਰ ਕਲੋਨੀ ਵਿਖੇ ਕਰਵਾਇਆ ਗਿਆ ਸੰਪਰਕ ਪ੍ਰੋਗਰਾਮ, ਜਿਸ ਦੇ ਵਿੱਚ ਬਠਿੰਡਾ ਦੇ SSP ਅਮਨੀਤ ਕੌਂਡਲ, ਐਸਪੀ ਨਰਿੰਦਰ ਸਿੰਘ ਅਤੇ ਡੀਐਸਪੀ ਸਿਟੀ 1 ਹਰਬੰਸ ਸਿੰਘ ਧਾਲੀਵਾਲ ਵੱਲੋਂ ਲੋਕਾਂ ਦੇ ਨਾਲ ਸਾਧਿਆ ਗਿਆ ਸੰਪਰਕ। ਦੱਸ ਦਈਏ ਕਿ ਨਸ਼ੇ ਜਿਹੀ ਭੈੜੀ ਬਿਮਾਰੀ ਨੂੰ ਦੂਰ ਕਰਨ ਦੇ ਲਈ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਲੋਕਾਂ ਦੇ ਨਾਲ ਹਰ ਇੱਕ ਮੁਹੱਲੇ ਦੇ ਵਿੱਚ ਜਾ ਕੇ ਪੁਲਿਸ ਵੱਲੋਂ ਵੀ ਸੰਪਰਕ ਪ੍ਰੋਗਰਾਮ ਕੀਤੇ ਜਾ ਰਹੇ ਆ ਤੇ ਲੋਕਾਂ ਤੋਂ ਇਸ ਦੀ ਫੀਡਬੈਕ ਵੀ ਲਈ ਜਾ ਰਹੀ ਹੈ ਕਿ ਉਹਨਾਂ ਇਸ ਮੌਕੇ SSP ਨੇ ਬੋਲਦਿਆਂ ਕਿਹਾ ਕਿ ਇੱਕ ਜੋ ਪੰਜਾਬ ਸਰਕਾਰ ਵੱਲੋਂ ਨੰਬਰ ਜਾਰੀ ਕੀਤਾ ਗਿਆ, ਉਸ ਦੇ ਵਿੱਚ ਵੀ ਕਾਫੀ ਸਹਿਯੋਗ ਮਿਲ ਰਿਹਾ। ਲੋਕ ਉਸ ਦੇ ਉੱਤੇ ਜੋ ਆਪਣਾ ਸਾਡੇ ਕੋਲ ਸ਼ਿਕਾਇਤਾਂ ਕਰਦੇ ਹਨ ਕਿ ਇਹ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਹੈ, ਤਾਂ ਉਸ ਦੇ ਵਿੱਚ ਉਸ ਵਿਅਕਤੀ ਦਾ ਨਾਮ ਵੀ ਗੁਪਤ ਰਹਿ ਜਾਂਦਾ ਹੈ ਅਤੇ ਸਾਡੇ ਕੋਲ ਉਹਦਾ ਮੈਸੇਜ ਵੀ ਪਹੁੰਚ ਜਾਂਦਾ ਹੈ। ਫਿਰ ਅਸੀਂ ਉਸ ਵਿਅਕਤੀ ਤੱਕ ਪਹੁੰਚ ਸਕਦੇ ਹਾਂ। ਅਤੇ ਉਹਨਾਂ ਆਖਿਆ ਕਿ ਹੁਣ ਤੱਕ ਸਾਡੇ ਵੱਲੋਂ ਤਿੰਨ ਘਰ ਨੇ ਜਿਹੜੇ ਉਹ ਢਾਹ ਦਿੱਤੇ ਗਏ ਨੇ ਤੇ ਨੌ ਦੀ ਲਿਸਟ ਜਿਹੜੀ ਉਹ ਆਪਣਾ ਬਠਿੰਡਾ ਦੇ ਡੀਸੀ ਨੂੰ ਹੋਰ ਭੇਜੀ ਗਈ ਹੈ। ਜਲਦੀ ਹੀ ਉਹਨਾਂ ਦੀ ਜਦੋਂ ਉਹਨਾਂ ਵੱਲੋਂ ਆਪਾਂ ਲਿਸਟ ਜਿਹੜੀ ਉਹ ਪੂਰੀ ਕੀਤੀ ਜਾਵੇਗੀ ਜਾਂ ਉਹਨਾਂ ਵੱਲੋਂ ਜੋ ਸਾਨੂੰ ਅਗਲੇ ਆਦੇਸ਼ ਹੋਣਗੇ, ਅਸੀਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਉਹਨਾਂ ਵਿਅਕਤੀਆਂ ਦੇ ਵੀ ਘਰਾਂ ਦੇ ਉੱਤੇ ਉਹਨਾਂ ਵੱਲੋਂ ਬਲਡੋਜ਼ਰ ਚਲਾਇਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ SSP ਅਮਨੀਤ ਕੌਂਡਲ।
DSP ਸਾਹਿਬ ਸਿਟੀ 1 ਬਠਿੰਡਾ, ਐਸਪੀ ਸਿਟੀ ਸਾਹਿਬ ਤੇ ਸਾਡੇ ਮਾਨਯੋਗ SSP ਸਾਹਿਬ ਜੋ ਕਿ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ ਨੇ ਤੇ ਪਤਵੰਤੇ ਸੱਜਣ ਜੋ ਕਿ ਬੜੇ ਸਾਡੇ ਸ਼ਾਰਟ ਮੈਸੇਜ ਤੇ ਹਾਜ਼ਰ ਹੋਏ ਨੇ। ਤੇ ਮੈਂ SSP ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਮੋਸਟਲੀ ਸਾਡੇ ਸਾਰੇ ਸ਼ਹਿਰ ਦੇ ਵਿੱਚੋਂ, ਬਠਿੰਡੇ ਦੇ ਵਿੱਚੋਂ ਜਿਹੜੇ VDCs ਦੇ ਮੈਂਬਰ ਨੇ, ਉਹਨਾਂ ਨੂੰ ਅਸੀਂ ਕਾਲ ਕੀਤਾ ਤੇ ਕੁਝ ਪਤਵੰਤੇ ਮੋਹਤਬਰ NGOs ਹੋਰ ਨੂੰ ਵੀ ਸਾਰੇ ਇੱਥੇ ਬੁਲਾਇਆ ਗਿਆ ਹੈਗਾ। ਤੇ ਇਸ ਦੇ ਨਾਲ ਨਾਲ ਕੋਤਵਾਲੀ ਇਲਾਕੇ ਦੇ ਵਿੱਚ ਸਾਡੇ ਨਾਲ ਖਾਸ ਸਹਿਯੋਗ ਹਮੇਸ਼ਾ ਵੀਰ ਕਲੋਨੀ ਵਾਲਿਆਂ ਦਾ ਰਹਿੰਦਾ ਹੈਗਾ। ਉਹਦੇ ਵਿੱਚੋਂ ਸਾਰੇ ਵੀਰ ਕਲੋਨੀ ਦੇ ਨਿਵਾਸੀ, ਮੋਹਤਬਰ ਡਾਕਟਰ ਸਾਹਿਬ ਸਾਰੇ ਇੱਥੇ ਬੈਠੇ ਨੇ। ਨਾਲ ਹੀ MC ਸਾਹਿਬਾਨ ਜੋ ਕਿ ਨਾਲ ਦੇ ਏਰੀਏ ਦੇ ਨੇ, ਅਮਰੀਕ ਸਿੰਘ ਰੋਡ ਤੋਂ, ਪੰਚਵਟੀ ਨਗਰ, ਵਿਸ਼ਾਲ ਨਗਰ ਤੋਂ ਸ਼ਾਮਲ ਹੋਏ ਨੇ, ਹੋਰ MC ਸਾਹਿਬ ਤੋਂ। ਉਸ ਤੋਂ ਬਾਅਦ ਇਲਾਵਾ ਜਿਹੜੇ ਸਾਡੇ ਗੁਰੂ ਨਾਨਕ ਨਗਰੀ ਹੈਗੀ ਆ, ਚੌਂਕੀ ਦਾ ਏਰੀਆ ਪੈਂਦਾ ਸਿਵਲ ਹਸਪੀਟਲ ਦਾ, ਉਸ ਤੋਂ ਖਾਸ ਤੌਰ ਤੇ ਲੋਕ ਬਹੁਤ ਇੰਟਰਸਟ ਲੈ ਰਹੇ ਨੇ ਤੇ ਨਾਲ ਹੀ ਬੱਸ ਸਟੈਂਡ ਦੇ ਏਰੀਏ ਦੇ ਵਿੱਚੋਂ ਵੀ ਸ਼ਾਮਲ ਹੋਏ ਤੇ ਨਾਲ ਸਾਰੇ ਸ਼ਹਿਰ ਦੇ ਵਾਸੀ ਸ਼ਾਮਲ ਹੋਏ ਨੇ। ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਸ਼ਿਆਂ ਵਿਰੁੱਧ ਜੋ ਮੁਹਿੰਮ ਅਸੀਂ ਕੋਤਵਾਲੀ ਏਰੀਏ ਦੇ ਵਿੱਚ ਇਹ ਚਲਾਈ ਹੈਗੀ ਹੈ, ਇਹ 1 ਮਾਰਚ ਤੋਂ ਸਟਾਰਟ ਹੋਈ ਹੈ। ਉਸ ਦੇ ਵਿੱਚ ਅਸੀਂ ਅਲੱਗ-ਅਲੱਗ ਪੜਾਵਾਂ ਤੋਂ ਗੁਜ਼ਰਦੇ ਹੋਏ ਸਭ ਤੋਂ ਪਹਿਲਾਂ ਤੁਸੀਂ ਇੱਥੇ ਵੀਰ ਕਲੋਨੀ ਦੇ ਵਿੱਚ ਹੀ ਆਏ ਸੀਗੇ, ਉੱਥੇ ਸ਼ੁਰੂਆਤ ਕੀਤੀ ਸੀ। ਉਦੋਂ ਅਸੀਂ ਲੋਕਾਂ ਤੋਂ ਇੱਕ ਐਡਵਾਈਸ, ਗਾਈਡਲਾਈਨਸ ਲਈਆਂ ਸੀ, ਕੀ ਕੀ ਪ੍ਰੋਬਲਮਸ ਨੇ। ਉਹ ਪ੍ਰੋਬਲਮਾਂ ਨੂੰ ਅਸੀਂ ਅੱਗੇ ਚੱਲਦੇ ਹੋਏ ਕਾਫੀ ਹੱਦ ਤੱਕ ਉਹ ਪ੍ਰੋਬਲਮਾਂ ਨੂੰ ਹੱਲ ਕੀਤਾ। ਸਭ
ਰੈਡੀ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਮੀਟਿੰਗ ਕੀਤੀ ਗਈ ਪਬਲਿਕ ਨਾਲ?
ਅੱਜ ਹੀ ਅਸੀਂ ਵੀਰ ਕਾਲੋਨੀ 'ਚ ਬਠਿੰਡਾ ਪੁਲਿਸ ਵੱਲੋਂ ਇੱਕ ਸੰਪਰਕ ਦੀ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀਗੀ, ਜਿੱਥੇ ਵੀਰ ਕਾਲੋਨੀ ਦੇ ਜਿਹੜੇ ਲੋਕਲ ਰੈਜ਼ੀਡੈਂਟਸ ਹੈ ਔਰ ਇੱਥੇ ਦੇ ਲੋਕਲ ਜਿਹੜੇ ਵਾਰਡ ਡਿਫੈਂਸ ਕਮੇਟੀ ਦੇ ਮੈਂਬਰ, ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਔਰ ਹੋਰ ਵੀ ਕਾਫੀ ਪਤਵੰਤੇ ਸੱਜਣ ਜਿਹੜੇ ਸੀਗੇ, ਉਹ ਇੱਥੇ ਆਏ ਤੇ ਉਹਨਾਂ ਨੇ ਵੱਧ ਚੜ੍ਹ ਕੇ ਇਸ ਮੀਟਿੰਗ 'ਚ ਹਿੱਸਾ ਲਿੱਤਾ। ਤੁਸੀਂ ਦੇਖ ਰਹੇ ਸੀ ਕਾਫੀ ਲੋਕ ਇੱਥੇ ਹਾਜ਼ਰ ਹੋਏ ਸੀ, ਆਲਦੋ ਬੜੇ ਸ਼ਾਰਟ ਨੋਟਿਸ ਤੇ ਅਸੀਂ ਆਰਗੇਨਾਈਜ਼ ਕੀਤੀ। ਤੇ ਉੱਥੇ ਅਸੀਂ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਦੀ ਜੋ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਉਹਦੇ ਬਾਰੇ ਇਹਨਾਂ ਨੂੰ ਜਾਣੂ ਕਰਾਇਆ ਤੇ ਜਿਨ੍ਹਾਂ ਚੀਜ਼ਾਂ ਦੇ ਥਰੂ ਇਹ ਸਾਨੂੰ ਪੁਲਿਸ ਨੂੰ ਡਰੱਗਸ ਦਾ ਜਿਹੜਾ ਡਰਾਈਵ ਚੱਲ ਰਹੀ ਉਹਦੇ 'ਚ ਸਪੋਰਟ ਕਰ ਸਕਦੇ, ਉਹਦੀ ਅਪੀਲ ਕੀਤੀ। ਔਰ ਇੱਥੇ ਵੱਖ-ਵੱਖ ਸਪੀਕਰਸ ਨੇ ਵੀ ਆਪਣੀ ਪਬਲਿਕ ਨੂੰ ਅਵੇਅਰ ਕੀਤਾ ਕਿ ਕਿਸ ਤਰ੍ਹਾਂ ਤੁਸੀਂ ਇਸ ਮੁਹਿੰਮ 'ਚ ਸਾਡਾ ਸਾਥ ਦੇ ਸਕਦੇ ਹੋ।
ਪਬਲਿਕ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਪਬਲਿਕ ਦਾ ਜੀ ਵਧੀਆ ਸਹਿਯੋਗ ਮਿਲ ਰਿਹਾ ਸਾਨੂੰ। ਦਫ਼ਤਰ 'ਚ ਆ ਕੇ ਵੀ ਲੋਕੀ ਦੱਸਦੇ ਆ ਤੇ ਜਿਵੇਂ ਇਦਾਂ ਦੀ ਮੀਟਿੰਗਸ 'ਚ ਵੀ ਦੱਸਦੇ ਆ ਵੀ ਫਰਕ ਤਾਂ ਪਬਲਿਕ ਨੂੰ ਨਜ਼ਰ ਆ ਹੀ ਰਿਹਾ। ਬਾਕੀ ਤੁਹਾਨੂੰ ਪਤਾ ਹੈ ਕਿ ਅਸੀਂ ਦਿਨ ਰਾਤ ਇਸ ਕੰਮ 'ਚ ਲੱਗੇ ਆ ਤੇ ਰਿਜ਼ਲਟਸ ਹੋਪਫੁਲੀ ਹੋਰ ਵੀ ਵਧੀਆ ਹੋਣਗੇ।
ਐਸਪੀ ਸਾਹਿਬ ਨੇ ਕਿਹਾ ਕਿ ਡਰੱਗ ਫ੍ਰੀ ਕਲੋਨੀ ਹੋ ਗਈ ਕਿ ਕੁਝ ਜਾਂਦਾ।
ਹਾਂਜੀ, ਇੱਥੇ ਮੈਨੂੰ ਇੱਥੇ ਲੋਕਲ ਲੋਕਾਂ ਨੇ ਵੀ ਦੱਸਿਆ, ਬਟ ਇੱਕ ਵਾਰੀ ਅਸੀਂ ਕੁਝ ਪ੍ਰੋਗਰਾਮ ਕਰਕੇ ਇਹਨੂੰ ਡਿਕਲੇਅਰ ਵੀ ਕਰਾਉਂਦੇ ਆ। ਮੈਂ ਮੈਡੀਕਲ ਔਰ ਸਿਵਲ ਦੀ ਟੀਮ ਵੀ ਇਹਦੇ 'ਚ ਇਨਵੋਲਵ ਕਰਾਂਗੀ।
ਜਿਵੇਂ ਪਹਿਲਾਂ ਲੋਕ ਹੈਲਪਲਾਈਨ ਨੰਬਰ ਤੇ ਸ਼ਿਕਾਇਤ ਕਰਨ ਵਾਸਤੇ ਡਰਦੇ ਸੀ ਲੋਕ, ਹੁਣ ਕਿੰਨਾ ਕੁ ਸਹਿਯੋਗ ਮਿਲ ਰਿਹਾ ਲੋਕਾਂ ਦਾ?
ਮੈਂ ਜੀ ਇੱਥੇ ਵੀ ਮੀਟਿੰਗ 'ਚ ਅੱਜ ਦੱਸਿਆ ਕਿ ਜਿਹੜਾ ਡਰ ਦਾ ਇੱਕ ਬੜਾ ਨੈਚੁਰਲ ਹੈ, ਲੋਕਾਂ ਨੂੰ ਲੱਗਦਾ ਹੈ ਕਿ ਸਾਡਾ ਨੰਬਰ ਕੋਈ ਪਬਲਿਕ ਨੂੰ ਜਿਹਦੀ ਉਹ ਸ਼ਿਕਾਇਤ ਲਾ ਰਹੇ ਹੋ ਪੁਲਿਸ ਵਾਲੇ ਜਾ ਰਹੇ ਅੱਗੇ ਕਨਵੇ ਨਾ ਕਰ ਦੇਣ। ਉਸੇ ਡਰ ਨੂੰ ਧਿਆਨ 'ਚ ਰੱਖਦੇ ਹੋਏ ਹੀ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਸੇਫ ਪੰਜਾਬ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਉਹਨੂੰ ਹੁਣ ਕਾਫੀ ਪਬਲਿਕ ਨੂੰ ਉਹਦੇ ਬਾਰੇ ਅਵੇਅਰਨੈਸ ਵੀ ਹੋ ਗਈ ਹੈ ਤੇ ਸਾਨੂੰ ਵੀ ਸਾਡੇ ਜ਼ਿਲ੍ਹੇ 'ਚ 250 ਦੇ ਕਰੀਬ ਸਾਨੂੰ ਕੰਪਲੇਂਟਾਂ ਹੁਣ ਤੱਕ ਆ ਚੁੱਕੀਆਂ, ਜਿਹਦੇ 'ਚੋਂ 32 ਦੇ ਕਰੀਬ ਅਸੀਂ FIR already ਉਹਨਾਂ ਤੇ ਜਿਹੜੀ ਸਹੀ ਸਾਨੂੰ ਟਿਪਸ ਮਿਲੀਆਂ, ਉਹਦੇ 'ਚ ਅਸੀਂ FIR ਵੀ ਲੌਂਚ ਕਰ ਚੁੱਕੇ ਹਾਂ।
ਜਿਵੇਂ 31 ਮਈ ਤੱਕ ਡੈਡਲਾਈਨ ਜਾਰੀ ਕੀਤੀ ਹੈ ਸਰਕਾਰ ਵੱਲੋਂ ਵੀ, ਡੀਜੀਪੀ ਸਾਹਿਬ ਵੱਲੋਂ ਵੀ, ਸਮਾਂ ਵੀ ਥੋੜਾ ਰਹਿ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਕੰਮ ਹੋ ਗਿਆ?
ਦੇਖੋ ਜੀ, ਸਮਾਂ ਥੋੜਾ ਰਹਿ ਗਿਆ, ਬਟ ਸਾਡੇ ਵੱਲੋਂ ਜਿਹੜੀ ਸਾਡੀ ਫੁੱਲ ਇੰਟੈਂਸ਼ਨ, ਬਿਲਕੁਲ ਸਹੀ ਇੰਟੈਂਸ਼ਨ ਨਾਲ ਸਾਡੀ ਟੀਮ ਦਿਨ ਰਾਤ ਲੱਗੀ ਹੋਈ ਹੈ, ਜਿਹਦੇ ਰਿਜ਼ਲਟਸ ਵੀ ਤੁਸੀਂ ਦੇਖ ਰਹੇ ਹੋ। ਸਾਡੇ ਕਾਫੀ ਵਧੀਆ ਨਸ਼ਾ ਤਸਕਰਾਂ ਦੀ ਵੱਲੋਂ ਸਾਨੂੰ ਰਿਕਵਰੀ ਹੋ ਰਹੀ ਹੈ, ਕਿੰਨੇ ਸਾਰੇ ਨਸ਼ਾ ਤਸਕਰ ਅਸੀਂ ਫੜ ਰਹੇ ਹਾਂ। ਬਾਕੀ ਅਸੀਂ ਲੱਗੇ ਰਵਾਂਗੇ ਜੀ, intention should be clear, result ਆਪੇ ਆਏਗਾ।
ਜਿਹੜੀ ਪ੍ਰਾਪਰਟੀ ਦੇ ਕਿੰਨੇ ਕੁ ਲਿਸਟ 'ਚ ਹੈਗੇ ਆ ਜਿਹੜਿਆਂ ਤੇ ਕਾਰਵਾਈ ਹੋ ਸਕਦੀ ਜਿਨ੍ਹਾਂ
ਹੁਣ ਤੱਕ ਜੀ ਅਸੀਂ ਰੈਵਨਿਊ ਅਥਾਰਟੀਜ਼ ਨੂੰ ਤਿੰਨ ਭੇਜ ਚੁੱਕੇ ਆ ਜਿਹੜੇ ਡਿਮੋਲਿਸ਼ ਹੋਏ ਸੀ ਤੇ ਅਰਾਊਂਡ 9-10 ਅਸੀਂ ਹੋਰ ਵੀ ਆਇਡੈਂਟੀਫਾਈ ਕਰਕੇ ਡੀਸੀ ਸਾਹਿਬ ਨੂੰ ਭੇਜੇ ਹੋਏ ਆ।